ਤੇ ਉਹ ਪਿੰਜਰਾ ਗੁਰੂ ਤੇਗ ਬਹਾਦਰ ਸਾਹਿਬ ਦਾ ਜਦੋਂ ਮੇਰੇ ਸਿਰ ਤੇ ਆਰਾ ਚੱਲੇ, ਉਦੋਂ ਮੇਰਾ ਮੂੰਹ ਗੁਰੂ ਸਾਹਿਬ ਨੇ ਪਿਆ। ਸੁਣੀਏ ਜਰਾ ਪਿਆਰ ਨਾਲ ਭਾਈ ਮਰਦਾਨੇ ਦਾ ਆਖਰੀ ਬੋਲ ਪੰਜਾਬੀਆਂ ਨੂੰ ਕਿਉਂ।
ਜ਼ਾਲਮ ਛਰਾ
ਉਹ ਸਜ਼ਾ ਮੇਰੀ ਸ਼ਾਹੀ ਮੇਰੇ ਬਾਹਰੋਂ ਛੱਡਿਆ ਅਜਰਾਈਲ ਨਹੀਂ, ਕਤਲ ਦਾ ਕੁਰਬਾਨੀ ਦੀ ਵਿੱਚ ਸਕਦੀ ਹੋ ਅਪੀਲ ਨਹੀਂ।
ਜ਼ਾਲਮ ਛਰਾ ਨੇ ਫੀਰ ਦੇ ਕਹਿਣ ਮਲਾਣੇ ਭਾਈ ਨੂੰ।
ਉਹ ਦੰਦੇ
ਸਬਕ ਲਿਆ ਸਿੱਖ ਤੈਥੋਂ ਮੀਆਂ, ਤੈਨੂੰ ਇਸ ਦਾ ਫਲ ਹੋਵੇ।
ਸਿੱਖ ਨੂੰ ਕਰ ਦਿੱਤਾ ਸਿਰ ਦੀ ਚੋਟੀ ਉੱਪਰ, ਜ਼ੁਲਮ ਅਹੋਤੀ ਵਿੱਚ ਦੇ ਪਈ ਕੇ ਹੋਈ ਆਤਮਾ ਠੰਡੀ ਸੀ।
ਚਲਦਾ ਚਲਦਾ ਯਾਰਾ ਆਖਰ ਪਾ ਗਿਆ ਦੇ ਵਿੱਚ ਪਾੜੇ ਦੋ, ਤੇਗ ਬਹਾਦਰ ਤੇਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਰੀਦਕੋਟ, ਇੱਕ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਇੱਕ ਅਸੀਂ ਸਾਰੇ ਆਪਣੇ ਜਿਹੜੇ ਸਾਡੇ ਸੀਨੀਅਰ ਆਗੂ ਆ ਪਾਰਟੀ ਦੇ, ਉਹਨਾਂ ਦੇ ਮਿਲ ਕੇ ਅਸੀਂ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਅੱਗੇ ਵਧਾਉਣ ਵਾਸਤੇ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਤਹਿਤ ਅਸੀਂ ਅੱਜ ਇਹ ਸਰਦਾਰ ਗੁਰਚਰਨ ਸਿੰਘ ਜੀ ਨਾਲ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਤੇ ਇੱਥੇ ਹੋਰ ਜਿਹੜੀਆਂ ਸੰਗਤਾਂ ਨਾਲ ਮਿਲ ਕੇ ਅਸੀਂ ਵਿਚਾਰਾਂ ਕਰਾਂਗੇ ਕਿ ਆਪਣੇ ਆਉਣ ਵਾਲੇ ਸਮੇਂ ਲਈ ਇਹ ਪਾਰਟੀ ਨੂੰ ਕਿੱਦਾਂ ਅੱਗੇ ਵਧਾਇਆ ਜਾ ਸਕਦਾ, ਤੇ ਉਹਦੇ ਤਹਿਤ ਇਹ ਮੀਟਿੰਗ।
ਤਰਨ ਤਾਰਨ ਦੀ ਚੋਣ ਦੇ ਰਿਜ਼ਲਟ ਤੋਂ ਬਾਅਦ ਕਿੱਦਾਂ ਲੱਗਦਾ ਹੈਗਾ ਜੀ?
ਚਰਨ ਤਰਨ ਤਾਰਨ ਦੀ ਚੋਣ ਜਿਹੜੀ ਹੈ ਕਿ ਉਹ ਰਿਜ਼ਲਟ ਵੈਸੇ ਤੇ ਅਸੀਂ ਸੋਚਦੇ ਬਹੁਤ ਵਧੀਆ, ਫਿਰ ਵੀ ਸਾਡੀ ਜਿਹੜੀ ਉਮੀਦ ਸੀ ਉਹ ਤੋਂ ਥੋੜ੍ਹਾ ਜਿਹਾ ਅਸੀਂ ਪਿੱਛੇ ਰਹਿ ਗਏ ਹਾਂ। ਉਹਦਾ ਕਾਰਨ ਸੀ ਕਿ ਉੱਥੇ ਬਹੁਤ ਤਰ੍ਹਾਂ ਦੀ ਸਰਕਾਰ ਵੀ ਆਪਣੇ ਤੌਰ 'ਤੇ ਬਹੁਤ ਵੱਡੀ ਦਹਿਸ਼ਤ ਫੈਲਾ ਰਹੀ ਸੀ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਸੀ, ਅਤੇ ਦੂਜੇ ਪਾਸੇ ਵੀ ਜਿਹੜੀ ਦੂਸਰੀ ਧਿਰ ਸੀਗੀ ਉਹਨਾਂ ਦਾ ਵੀ ਉੱਧਰ ਉਸ ਏਰੀਏ 'ਚ ਕਾਫੀ ਵੱਡਾ ਦਬਦਬਾ ਸੀਗਾ, ਅਤੇ ਉਹਨਾਂ ਨੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡਾ ਤੀਜੇ ਨੰਬਰ 'ਤੇ ਆਉਣਾ ਜਿਹੜਾ ਇਸ ਕਾਰਨ ਹੈ।
ਮੇਰਾ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਕਹਿਣਾ ਹੈਗਾ ਕਿ ਅ, ਵਾਰਸ ਪੰਜਾਬ ਦੇ ਵਾਲਿਆਂ ਨੇ ਇਕੱਲਾ ਆਪਣੇ ਹੀ ਉਮੀਦਵਾਰ ਦਾ ਨਾਮ ਐਲਾਨਿਆ, ਸਾਂਝਾ ਉਮੀਦਵਾਰ ਜੇ ਕਹਿੰਦੇ ਤਾਂ ਫਿਰ ਅ, ਨਤੀਜੇ ਹੋਰ ਹੋਣੇ ਸੀ।
ਨਹੀਂ, ਮੇਰਾ ਖਿਆਲ ਹੈ ਕਿ ਉਹ ਹੈ ਤਾਂ ਸਾਰਾ ਸਾਂਝਾ ਸੀਗਾ, ਚੋਣ ਨਿਸ਼ਾਨ ਵੀ ਤਕਰੀਬਨ ਉਹਨਾਂ ਦੀ ਪਾਰਟੀ ਦਾ ਸੀਗਾ। ਫਿਰ ਮੇਰਾ ਖਿਆਲ ਇਹੋ ਜਿਹੀਆਂ ਗੱਲਾਂ ਕਰਨ ਦਾ ਜਿਹੜੀ ਚੀਜ਼ ਹੈ, ਮੇਰਾ ਖਿਆਲ ਕੋਈ ਤੁਕ ਨਹੀਂ ਬਣਦੀ ਕਿ ਉਹ ਸਾਰਿਆਂ ਦਾ ਸਾਂਝਾ ਸੀਗਾ, ਸਾਰੇ ਉਹ ਖੁਦ ਉਮੀਦਵਾਰ ਕਹਿ ਰਿਹਾ ਸੀ, ਅਸੀਂ ਵੀ ਕਹਿ ਹਰ ਜਗ੍ਹਾ 'ਤੇ ਕਹਿ ਰਹੇ ਸਾਂਝਾ, ਅਤੇ ਫਿਰ ਵੀ ਚਲੋ ਇਹ ਚੀਜ਼ ਹੈ ਕਿ ਉਹਨਾਂ ਦੀ ਬਾਕੀ ਮਰਜ਼ੀ ਜੋ ਉਹ ਸੋਚਦੇ ਉਹ ਠੀਕ।
ਪੰਜਾਬ ਪੰਜਾਬ ਸਰਕਾਰ ਵੱਲੋਂ ਸ਼ਤਾਬਦੀ ਸਮਾਗਮ ਜਿਹੜੇ ਬਣਾਏ ਜਾ ਰਹੇ ਆ, ਕਰੋੜਾਂ ਰੁਪਏ ਲਾ ਕੇ ਉੱਥੇ ਵਿਧਾਨ ਸਭਾ ਸਥਾਪਿਤ ਕੀਤੀ ਗਈ ਤੇ ਸਾਰਾ ਜਿਹੜਾ ਕੰਮ ਆ ਉਹ ਬਾਹਰਲਿਆਂ ਤੋਂ ਕਰਵਾਇਆ ਗਿਆ, ਪੰਜਾਬ ਦਾ ਕੋਈ ਵੀ ਨੁਮਾਇੰਦਾ ਬੰਦਾ ਨਹੀਂ ਬੁਲਾਇਆ ਗਿਆ, ਇਹਨੂੰ ਕਿਵੇਂ ਵੇਖਦੇ ਹੋ?
ਹਾਂ, ਮੇਰਾ ਖਿਆਲ ਹੈ ਕਿ ਜਿਹੜੀ ਆ ਸਾਡੀ ਅਸੀਂ ਕਹਿਣ ਨੂੰ ਤੇ ਪੰਜਾਬ ਸਰਕਾਰ ਇਹਨੂੰ ਕਹਿੰਦੇ ਆ, ਪਰ ਹੈ ਸਾਰਾ ਦਿੱਲੀ ਸਰਕਾਰ ਹੀ ਜਾਏ, ਕੰਟਰੋਲ ਸਾਰਾ ਦਿੱਲੀ ਕੋਲ ਹੀ ਆ। ਇੱਥੇ ਦਾ ਜੋ ਕੁਛ ਵੀ ਇੱਥੋਂ ਦੀ ਲੁੱਟ ਖਸੁੱਟ ਕਰਕੇ ਅਸੀਂ ਦਿੱਲੀ ਲੈ ਜਾਈਏ, ਦਿੱਲੀ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਜੇ ਨੌਕਰੀਆਂ 'ਚ ਜਾਂ ਕੋਈ ਵੀ ਬਿਜ਼ਨਸ 'ਚ ਜੋ ਵੀ ਫਾਇਦਾ ਪਹੁੰਚਾਇਆ ਜਾ ਸਕਦਾ, ਐਡਵਰਟਾਈਜ਼ਮੈਂਟ 'ਚ ਵੀ ਬਾਹਰਲੀਆਂ ਜਿਹੜੀਆਂ ਪੰਜਾਬ ਤੋਂ ਬਾਹਰ ਦੀਆਂ ਧਿਰਾਂ ਨੂੰ ਜ਼ਿਆਦਾ ਫਾਇਦਾ ਪਹੁੰਚਾਇਆ ਜਾ ਰਿਹਾ ਪੰਜਾਬ ਨੂੰ ਲੁੱਟ ਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਹ ਵਿਧਾਨ ਸਭਾ ਸੈਸ਼ਨ ਵੀ ਬੁਲਾਇਆ ਗਿਆ, ਇਹ 'ਤੇ ਵੀ ਕਰੋੜਾਂ ਅਰਬਾਂ ਰੁਪਈਏ ਖਰਚਾ ਕੀਤੇ ਗਏ ਅਤੇ ਉਹਦੇ 'ਚੋਂ ਨਿਕਲਿਆ ਕੁਛ ਵੀ ਨਹੀਂ ਗਾ ਹੈ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਕੁਛ ਲੋਕਾਂ ਦੀਆਂ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ ਸ਼ਤਾਬਦੀ ਮਨਾਈ ਗਈ, ਉਹਦੇ ਵਾਸਤੇ ਸਾਰਾ ਕੁਛ ਕੀਤਾ ਗਿਆ। ਪਰ ਮੇਰਾ ਖਿਆਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਦੀ ਜਿਹੜੀ ਗੱਲ ਸੀ, ਆਜ਼ਾਦੀ ਦੀ ਗੱਲ ਸੀ, ਮਨੁੱਖੀ ਅਧਿਕਾਰਾਂ ਦੀ ਗੱਲ ਸੀ, ਤੇ ਉਹਨੂੰ ਤੇ ਸਰਕਾਰ ਸ਼ਰੇਆਮ ਘਾਣ ਕਰ ਰਹੀ ਆ। ਪੰਜਾਬ 'ਚ ਕਿਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ। ਅਤੇ ਇਹ ਮੇਰਾ ਖਿਆਲ ਹੈ ਕਿ ਇੱਕ ਖਾਲੀ ਲੋਕਾਂ ਨੂੰ ਮੂਰਖ ਬਣਾ ਕੇ ਪੰਜਾਬ ਦਾ ਇੰਨਾ ਪੈਸਾ ਬਰਬਾਦ ਕਰਕੇ ਉਹਦੇ 'ਚ ਕੁਛ ਵੀ ਨਹੀਂ ਨਿਕਲਿਆ।
ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨ ਰੋਜ਼ਾਨਾ ਹੀ ਗੋਲੀਆਂ ਚੱਲਦੀਆਂ ਰਹਿੰਦੀਆਂ, ਗੈਂਗਸਟਰ ਧਮਕੀਆਂ ਦੇ ਰਹੇ ਨੇ। ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਇਹਨੂੰ ਖਤਮ ਕਰਾਂਗੇ, ਪਰ ਉਹ ਬੜਾਵਾ ਉਹਨਾਂ ਜ਼ਿਆਦਾ ਉਹ ਮਿਲਿਆ ਹੋਇਆ ਹੈ।
ਇਹ ਮੇਰਾ ਖਿਆਲ ਹੈ ਕਿ ਸਰਕਾਰ ਇਹ ਦਾਅਵੇ ਝੂਠੇ ਕਰ ਰਹੀ ਆ ਅਤੇ ਚਾਰ ਸਾਲ ਦੇ ਤਕ- ਤਕਰੀਬਨ ਇਹ ਸਾ- ਸਰਕਾਰ ਨੂੰ ਬਣੀ ਨੂੰ ਹੋ ਗਿਆ ਅਤੇ ਗੈਂਗਸਟਰਾਂ ਦਾ ਬੋਲਬਾਲਾ ਦਿਨੋਂ ਦਿਨ ਵੱਧਦਾ ਜਾ ਰਿਹਾ। ਉਹ ਮੇਰੇ ਖਿਆਲ ਹੈ ਕਿ ਸਰਕਾਰ ਦੀ ਸ਼ਹਿ 'ਤੇ ਹੀ ਸਾਰਾ ਕੁਛ ਹੋ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਲੈਕਸ਼ਨ ਵੀ ਹੋਈ, ਉਹਦੇ 'ਚ ਵੀ ਇਹ ਇਸ ਚੀਜ਼ ਦਾ ਬਹੁਤ ਵੱਡਾ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਸੀ। ਅਤੇ ਸਰਕਾਰ ਮੇਰੇ ਖਿਆਲ ਉਹ ਜੇ ਜਿਮਨੀ ਚੋਣ ਲੜੀ ਗਈ ਉੱਧਰ ਡੇਰਾ ਬਾਬਾ ਨਾਨਕ, ਉੱਥੇ ਵੀ ਇਹ ਚੀਜ਼ਾਂ ਨੂੰ ਸਰਕਾਰ ਨੇ ਆਪਣੇ ਤੌਰ 'ਤੇ ਉਹਨਾਂ ਨੂੰ ਵਰਤਿਆ। ਅਤੇ ਮੇਰਾ ਖਿਆਲ ਸਰਕਾਰ ਜੇ ਕੋਈ ਸਰਕਾਰ ਕੋਲ ਜਾਂਦਾ ਵੀ ਆ ਵੀ ਮੈਨੂੰ ਕੋਈ ਫਿਰੌਤੀ ਦੀ ਧਮਕੀ ਆ ਰਹੀ, ਤਾਂ ਸਰਕਾਰ ਕਹਿੰਦੀ ਕਿ ਸਾਡੇ ਹੱਥ ਖੜ੍ਹੇ ਆ, ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਓ। ਇਹੋ ਜਿਹੇ ਹਾਲਾਤ 'ਚ ਮੇਰਾ ਖਿਆਲ ਹੈ ਕਿ ਸਰਕਾਰ ਦੀ ਸ਼ਹਿ ਤੋਂ ਬਿਨਾਂ ਇਹ ਚੀਜ਼ਾਂ ਏਡੇ ਵੱਡੇ ਪੱਧਰ 'ਤੇ ਨਹੀਂ ਵਾਪਰ ਸਕਦੀਆਂ। ਜੇ ਸਰਕਾਰ ਸਿਰਦ ਹੋਵੇ ਤੇ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ, ਰੋਕਿਆ ਜਾ ਸਕਦਾ ਸੀ। ਪਰ ਮੇਰਾ ਖਿਆਲ ਹੈ ਕਿ ਸਰਕਾਰ ਨਾ ਤੇ ਇਹ ਜੋ ਕਿਸੇ ਵੀ ਮੁੱਦੇ 'ਤੇ ਉਹ ਸਿਰਦ ਨਹੀਂ ਗੀ। ਜੇ ਉਹ ਨਸ਼ਿਆਂ ਦਾ ਮੁੱਦਾ ਤੇ ਉਹ ਵੀ ਦਿਨ ਬ ਦਿਨ ਉਹਦੀ ਵਰਤੋਂ ਵੱਧਦੀ ਜਾ ਰਹੀ ਆ, ਉਹਦਾ ਬਿਜ਼ਨਸ ਵੱਧਦਾ ਜਾ ਰਿਹਾ, ਉੱਧਰ ਵੀ ਨਹੀਂ ਕੋਈ ਧਿਆਨ। ਜੇ ਲਾਅ ਐਂਡ ਆਰਡਰ ਦਾ ਤੇ ਉਹ ਵੀ ਉਹ ਉਹ ਵੀ ਬਹੁਤ ਬੁਰੇ ਹਾਲਾਤ ਹੋਏ ਪਏ ਆ, ਕੋਈ ਬੰਦੇ ਨੂੰ ਭਰੋਸਾ ਨਹੀਂ ਗਾ। ਬਾਕੀ ਇਹ ਚੀਜ਼ਾਂ ਕਿ ਨਾ ਤੇ ਜੇ ਕੋਈ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਆਵਾਜ਼ ਦਬਾਉਣ ਵਾਸਤੇ ਇਹ ਸਾਰੀਆਂ ਚੀਜ਼ਾਂ ਇਹ ਬ- ਬੜੀ ਜੇ ਕੋਈ ਪੱਤਰਕਾਰ ਭਾਈਚਾਰਾ ਕੋਈ ਕੋਈ ਸਰਕਾਰ ਦੀਆਂ ਨਾਕਾਮੀਆਂ ਨੂੰ ਅੱਗੇ ਲਿਆਉਂਦਾ ਤੇ ਉਹ 'ਤੇ ਵੀ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਸਾਰਿਆਂ ਦਾ ਉਹਨਾਂ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਖਾਲਸਾ ਜੀ, ਕੇਂਦਰ ਸਰਕਾਰ ਵੱਲੋਂ ਵੀ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਸਿੱਖ ਗੁਰੂਆਂ ਦੇ ਨਾਲ ਜਿਹੜੇ ਹੁੰਦੇ ਆ ਕੋਈ ਕੋਈ ਵੀ ਪ੍ਰੋ- ਪ੍ਰੋਗਰਾਮ ਹੋਵੇ, ਉਹਨੂੰ ਮਨਾਇਆ ਜਾਂਦਾ। ਇਸ ਵਾਰ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸ਼ਤਾਬਦੀ ਸਮਾਗਮ ਵੀ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ, ਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ 'ਤੇ ਸਰਕਾਰ ਚੁੱਪ ਕਿਉਂ ਆ?
ਨਹੀਂ, ਮੈਂ ਅਸੀਂ ਤਾਂ ਉਹ ਕਹਿੰਦੇ ਹਾਂ ਕਿ ਇਹ ਲੋਕਾਂ ਨੂੰ ਮੇਰੇ ਖਿਆਲ ਇਹ ਸਰਕਾਰਾਂ ਜਿਹੜਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ। ਉਹਨਾਂ ਨਾਂ 'ਤੇ ਬਹੁਤ ਵੱਡੇ ਪੱਧਰ 'ਤੇ ਪੈਸਾ ਖਰਚਾ ਜਾ ਰਿਹਾ, ਪਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਤਾਬਦੀ ਮਨਾ ਰਹੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਵਿਚਾਰਾਂ ਨੂੰ ਕਰ ਰਹੇ ਆ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸ਼ਤਾਬਦੀਆਂ ਸਿਰ ਜੇ ਮਨਾਉਣੀਆਂ ਤੇ ਮੇਰਾ ਖਿਆਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਮਨੁੱਖੀ ਆਜ਼ਾਦੀ ਦੀ, ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ, ਉਹ ਮਨੁੱਖੀ ਅਧਿਕਾਰਾਂ ਦੇ ਪਿਤਾਮਾ ਉਹਨਾਂ ਨੂੰ ਕਿਹਾ ਜਾ ਸਕਦਾ, ਤੇ ਇੱਥੇ ਉਹਨਾਂ ਦੀ ਕਦਰ ਕਰਨੀ ਚਾਹੀਦੀ ਆ। ਜਿਹੜੇ ਬੰਦੀ ਸਿੰਘ ਆ ਜਾਂ ਜਾਂ ਹੋਰ ਘੱਟ ਗਿਣਤੀਆਂ ਨਾਲ ਜੋ ਜ਼ੁਲਮ ਤਸ਼ੱਦਦ ਹੋ ਰਿਹਾ, ਉਹਨੂੰ ਰੋਕਿਆ ਜਾਣਾ ਚਾਹੀਦਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਆ, ਨਾ ਕਿ ਤੋਂ ਵੱਡੇ ਵੱਡੇ ਸਮਾਗਮ ਕਰਕੇ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ ਲੋਕਾਂ ਨੂੰ ਮੂਰਖ ਬਣਾਇਆ ਜਾਵੇ।
ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਰੱਖਿਆ ਹੋਇਆ, ਦੂਸਰੇ ਪਾਸੇ ਜਦੋਂ ਤੁਹਾਡਾ ਕੋਈ ਪਰਿਵਾਰਕ ਮੈਂਬਰ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਰੋਕ ਲਿਆ ਜਾਂਦਾ।
ਹਾਂ,
ਇਹ ਚੀਜ਼ ਨੂੰ ਕਿਵੇਂ?
ਇਹ ਮੇਰਾ ਖਿਆਲ ਹੈ ਕਿ ਸਰਕਾਰਾਂ ਜਿਹੜੀਆਂ ਕਿ ਉਹ ਇਹ ਚੀਜ਼ ਚਾਹੁੰਦੀਆਂ ਕਿ ਇਹ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਰਥਿਕ ਤੌਰ 'ਤੇ, ਸਮਾਜਿਕ ਤੌਰ 'ਤੇ ਅਸੀਂ ਜਿੰਨਾ ਨੁਕਸਾਨ ਪਹੁੰਚਾ ਸਕਦੇ ਹਾਂ ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਮੇ ਵੀ ਇਹਨਾਂ ਨੂੰ ਝੁਕਾ ਲਿਆ ਜਾਊਗਾ। ਪਰ ਮੇਰਾ ਖਿਆਲ ਹੈ ਕਿ ਇਹ ਜੋ ਵੀ ਹੱਥ ਕੰਡੇ ਅਪਣਾ ਰਹੇ ਆ, ਉਹ ਅਸੀਂ ਉਹਨਾਂ ਦੀ ਕੋਈ ਨਹੀਂ, ਠੀਕ ਹੈ ਕਿ ਨਹੀਂ ਜਾਣ ਦਿੱਤਾ ਗਿਆ ਤੇ ਅਸੀਂ ਇੱਥੇ ਰਹਿ ਕੇ ਵੀ ਆਪਣਾ ਕੰਮ ਕਰਾਂਗੇ। ਪਰ ਇਹ ਮੇਰਾ ਖਿਆਲ ਹੈ ਕਿ ਇੱਕ ਬਹੁਤ ਵੱਡੀ ਧੱਕੇਸ਼ਾਹੀ ਆ ਸਰਕਾਰ ਦੀ, ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਪਰਚੇ ਤੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਨਾ ਜਾਣ ਦੇਣਾ ਬਾਹਰ, ਤੇ ਇਹ ਬਹੁਤ ਮੇਰੇ ਖਿਆਲ ਇੱਕ ਇਨਸਾਨੀਅਤ ਤੌਰ 'ਤੇ, ਇਹ ਮਨੁੱਖੀ ਅਧਿਕਾਰਾਂ ਦੇ ਤੌਰ 'ਤੇ ਤੁਸੀਂ ਦੇਖੋ ਕਿ ਬਹੁਤ ਵੱਡੀ ਇਹ ਇੱਕ ਘਾਣ ਕਰਨ ਵਾਲੀ ਗੱਲ ਆ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ ਹੈਗੀਆਂ, ਕਿ ਉਹਦੇ ਵਿੱਚ ਵੀ ਅ, ਤੁਹਾਡੀ ਪਾਰਟੀ ਅ, ਲੜੇਗੀ ਜਾਂ ਸਾਂਝੇ ਤੌਰ ਤੇ ਲੜੇਗੀ ਜਾਂ ਇਕੱਲੇ ਤੌਰ ਤੇ ਜੇ ਫੈਸਲਾ ਲੈਂਦੇ ਤਾਂ ਕੋਈ?
ਨਹੀਂ, ਮੇਰਾ ਖਿਆਲ ਹੈ ਜੇ ਅਸੀਂ ਇਹਦੇ 'ਤੇ ਵਿਚਾਰ ਨਹੀਂ ਕੀਤੀ, ਪਾਰਟੀ 'ਚ ਵਿਚਾਰ ਕਰਾਂਗੇ ਕਿ ਅਸੀਂ ਉਹ ਇਲੈਕਸ਼ਨ ਲੜਨੀ ਆ ਕਿ ਨਹੀਂ ਲੜਨੀ। ਉਹ ਤੋਂ ਉਹ ਤੋਂ ਬਾਅਦ 'ਚ ਹੀ ਕੁਛ ਕਿਹਾ ਜਾ ਸਕਦਾ ਕਿ ਅਸੀਂ ਲੜਨੀ ਆ ਤੇ ਲੜਾਂਗੇ ਤੇ ਇਕੱਠੇ ਲੜਾਂਗੇ ਕਿ ਜਾਂ ਇਕੱਲੇ ਲੜਾਂਗੇ, ਉਹ ਉਹ ਬਾਅਦ 'ਚ, ਅਜੇ ਕੋਈ ਇਹਦੇ ਬਾਰੇ ਵਿਚਾਰ ਨਹੀਂ ਹੋਈ।
ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਲਾਇੰਸ ਹੋ ਸਕਦਾ ਕਿਸੇ ਨੈਸ਼ਨਲ ਪਾਰਟੀ ਨਾਲ?
ਨਹੀਂ, ਨੈਸ਼ਨਲ ਪਾਰਟੀ ਨਾਲ ਤੇ ਕਦੇ ਵੀ ਨਹੀਂ ਹੋ ਸਕਦਾ ਜੀ। ਨੈਸ਼ਨਲ ਪਾਰਟੀ ਤੇ ਸਾਡੇ ਪੰਜਾਬ ਨੂੰ ਜਿੰਨਾ ਨੈਸ਼ਨਲ ਪਾਰਟੀਆਂ ਨੁਕਸਾਨ ਪਹੁੰਚਾ ਰਹੀਆਂ, ਮੇਰਾ ਖਿਆਲ ਹੈ ਕਿ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਹੀ ਕੋਈ ਇਹ ਇਹ ਚੀਜ਼ ਹੈ ਕਿ ਲੜਾਈ ਲੜਨੀ ਚਾਹੀਦੀ ਹੈ।
ਅਕਾਲੀ ਦਲ ਕਹਿ ਰਿਹਾ ਜਿਵੇਂ ਅ, ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਅ, ਅ, ਸੁਖਬੀਰ ਸਿੰਘ ਬਾਦਲ ਦੇ ਉਮੀਦਵਾਰ ਜਿਹੜੇ ਸੀਗੇ ਹਨਾ, ਉਹਨਾਂ ਕਹਿਣਾ ਕਿ ਇਹ ਸਿੱਧੇ ਤੌਰ ਤੇ ਜਿਹੜੀਆਂ ਦੋਹੇ ਪਾਰਟੀਆਂ, ਭਾਵੇਂ ਪੁਨਰਸੁਰਜੀਤ ਹੋਵੇ ਜਾਂ ਵਾਰਸ ਪੰਜਾਬ ਦੇ ਹੋਵੇ, ਇਹ ਅਕਾਲੀ ਦਲ ਨੂੰ ਖਾਰ ਲਾਉਣ ਲਈ ਅ, ਖੜੀਆਂ ਕੀਤੀਆਂ ਗਈਆਂ ਨੇ ਕੇਂਦਰ ਵੱਲੋਂ, ਇਹਨਾਂ ਦਾ ਵਿੱਚ ਲੋਕਾਂ ਨੂੰ ਨਹੀਂ ਯਕੀਨ ਕਰਨਾ ਚਾਹੀਦਾ।
ਮੇਰਾ ਖਿਆਲ ਹੈ ਕਿ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਸੁਖਬੀਰ ਸਿੰਘ ਹੋਣਾਂ ਦਾ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਸਹਿਯੋਗੀਆਂ ਦਾ ਬਹੁਤ ਵੱਡਾ ਰੋਲ ਰਿਹਾ। ਉਹ ਅਕਾਲੀ ਦਲ ਵਾਰਸ ਵੀ ਹੁਣ ਖੜੀ ਹੋਈ ਆ ਤੇ ਜੇ ਪੁਨਰ ਸੁਰਜੀਤੀ ਵਾਲੇ ਵੀ ਉਹ ਵੀ ਉਹਨਾਂ ਤੋਂ ਟੁੱਟ ਕੇ ਹੁਣ ਆਏ ਆ, ਤੇ ਉਦੋਂ ਪਹਿਲਾਂ ਤਾਂ ਸਾਰਾ ਕੁਝ ਜੋ ਅਕਾਲੀ ਦਲ ਨੂੰ ਇਸ ਸਥਿਤੀ 'ਚ ਪਹੁੰਚਾਉਣ ਵਾਸਤੇ ਤੇ ਉਹ ਜ਼ਿੰਮੇਵਾਰ ਆ। ਜੇ ਉਹ ਉਹ ਆਪਣੀ ਜਿਹੜਾ ਉਹਨਾਂ ਨੂੰ ਡਿਊਟੀ ਮਿਲੀ ਸੀ ਉਹਨੂੰ ਸਿਰਤਾ ਨਾਲ ਕੌਮ ਦੇ ਹਿੱਤ 'ਚ, ਪੰਜਾਬ ਦੇ ਹਿੱਤ 'ਚ ਚੱਲਦੇ, ਤੇ ਮੇਰਾ ਖਿਆਲ ਹੈ ਕਿ ਨਾ ਤਾਂ ਕੋਈ ਹੋਰ ਅਕਾਲੀ ਦਲ ਬਣਨ ਦੀ ਲੋੜ ਪੈਂਦੀ। ਤੇ ਇਹ ਚੀਜ਼ ਹੈ ਕਿ ਉਹਨਾਂ ਨੇ ਜਿਹੜਾ ਅਕਾਲੀ ਦਲ ਬੜਾ ਇੱਕ ਮਨੁੱਖੀ ਅਧਿਕਾਰਾਂ ਵਾਸਤੇ, ਮਨੁੱਖੀ ਹੱਕਾਂ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਬਹੁਤ ਵੱਡੀ ਲੜਾਈ ਲੜਦਾ ਰਿਹਾ ਸੀ, ਉਹਨੂੰ ਆਪਣੇ ਇੱਕ ਪਰਸਨਲ ਬੈਨੀਫਿਟ ਵਾਸਤੇ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖਤਾ। ਉਸ ਉਸ ਚੀਜ਼ ਦਾ ਸਾ- ਹਰੇਕ ਪੰਜਾਬੀ ਨੂੰ, ਸਿੱਖ ਨੂੰ ਦੁੱਖ ਆ ਕਿ ਇਹ ਜਿਹੜੀ ਸਾਡੀ ਐਡੀ ਵੱਡੀ ਪਾਰਟੀ, ਜਿਹੜੀ ਪੰਜਾਬ ਦੇ ਹੱਕਾਂ ਤੇ ਪਹਿਰਾ ਦੇਣ ਵਾਲੀ ਸੀ, ਉਹਨੂੰ ਇਸ ਹਾਲਾਤ 'ਚ ਲਿਆ ਕੇ ਅ, ਖੜਾ ਕਰ ਦਿੱਤਾ ਕਿ ਜਿੱਥੇ ਉਹਦੀ ਕੋਈ ਹੋਂਦ ਹਸਤੀ ਖਤਮ ਕਰ ਦਿੱਤੀ। ਤੇ ਇਸ ਕਰਕੇ ਹੁਣ ਨਵੀਂ ਧਿਰ ਦਾ ਉੱਠਣਾ।
ਸਿੰਘ ਸਾਹਿਬ, ਇੱਕ ਚੀਜ਼ ਦੱਸਿਓ ਕਿ ਜਦੋਂ ਪਿਛਲੀਆਂ ਸਰਕਾਰਾਂ ਸੀ, ਅਕਾਲੀ ਦਲ ਸਰਕਾਰ ਸੀ, ਉਹਨਾਂ ਸਮੇਂ ਦੌਰਾਨ ਜਿਹੜੇ ਸਾਥੀ ਅੱਜ ਛੱਡ ਕੇ ਉਹਨਾਂ ਨੂੰ ਪੁਨਰ ਸੁਰਜੀਤ ਬਣਾਈ ਉਹਨਾਂ ਨੇ, ਕੀ ਉਹ ਨਹੀਂ ਦੋਸ਼ੀ ਨੇ ਸੁਖਬੀਰ ਸਿੰਘ ਬਾਦਲ ਜੀ ਨੇ, ਜਾਂ ਇਕੱਲੇ ਸੁ- ਅਹ ਜਿਹੜਾ ਬਾਦਲ ਪਰਿਵਾਰ ਹੀ ਦੋਸ਼ੀ ਹੈ?
ਨਹੀਂ, ਮੇਰਾ ਖਿਆਲ ਹੈ ਕਿ ਜਿਹੜੇ ਉਸ ਟਾਈਮ ਤੇ ਉਹਨਾਂ ਦੇ ਨਾਲ ਸੀਗੇ, ਕੁਝ ਜਦੋਂ ਬੇਅਦਬੀਆਂ ਹੋਈਆਂ, ਮਨੁੱਖ ਅ, ਆਪਣੇ ਜੋ- ਜੋ ਵੀ ਕੁਝ ਫੈਸਲੇ ਪੰਜਾਬ ਵਿਰੋਧ ਚ ਹੋਏ ਆ, ਤੇ ਮੇਰੇ ਖਿਆਲ ਜ਼ਿੰਮੇਵਾਰੀ ਤੇ ਜਿਹੜੇ ਉੱਥੇ ਫੈਸਲੇ ਲੈਣ 'ਚ ਨਾਲ ਸੀਗੇ ਉਹਨਾਂ ਉਹਨਾਂ ਦੀ ਵੀ ਬਣਦੀ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਭੱਜ ਨਹੀਂ ਸਕਦਾ ਆਪਣੀ ਜ਼ਿੰਮੇਵਾਰੀ ਤੋਂ। ਜੇ ਵੀ ਫਿਰ ਵੀ ਕੋਈ ਅਹਿਸਾਸ ਕਰਦਾ ਜਾਂ ਉਹਨੂੰ ਲੱਗਦਾ ਕਿ ਇੱਥੇ ਰਹਿ ਕੇ ਜਾਂ ਦਿਨ ਬ ਦਿਨ ਹੋਰ ਨੁਕਸਾਨ ਹੋ ਰਿਹਾ ਤੇ ਆਪਾਂ ਨੂੰ ਕੋਈ ਹੋਰ ਸੋਚਣਾ ਚਾਹੀਦਾ, ਉਹਦਾ ਕੋਈ ਬਦਲ ਸੋਚਣਾ ਚਾਹੀਦਾ, ਤੇ ਮੇਰੇ ਖਿਆਲ ਹੈ ਕਿ ਉਹ ਦੇਰ ਆਏ ਦਰੁਸਤ ਆਏ ਵਾਲੀ ਗੱਲ ਆ। ਪ- ਵੈਸੇ ਤਾਂ ਪਹਿਲਾਂ ਪਹਿਲਾਂ ਹੀ ਇਹ ਚੀਜ਼ ਵਿਚਾਰਨੀ ਚਾਹੀਦੀ ਸੀ ਜੀ।
ਸਰ, ਇੱਕ ਲਾਸਟ ਸਵਾਲ ਹੈ। ਸਤਾਈ ਦੇ ਵਿੱਚ ਜਿਸ ਤਰ੍ਹਾਂ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਪੰਥਕ ਇਕੱਠੇ ਹੋ ਕੇ ਲੜੇ ਆ, ਕੀ ਇਸ ਤਰ੍ਹਾਂ ਹੀ ਉਮੀਦ ਹੈ ਕਿ ਸਾਰੀਆਂ ਕ- ਪੰਥਕ ਧਿਰਾਂ ਇਕੱਠੀਆਂ ਹੋ ਕੇ ਸਾਰੇ ਇੱਕ ਨੂੰ ਛੱਡ, ਮਤਭੇਦ ਨੂੰ ਛੱਡ ਕੇ ਇੱਕ ਹੋ ਕੇ ਜਿਹੜੇ ਚੋਣ ਲੜਨਗੇ ਸਤਾਈ ਦੇ ਵਿੱਚ?
ਮੇਰਾ ਖਿਆਲ ਹੈ ਕਿ ਸਾਡਾ ਪਹਿਲਾਂ ਤੇ ਏਜੰਡਾ ਕਲੀਅਰ ਹੋਣਾ ਚਾਹੀਦਾ, ਫਿਰ ਉਹ ਤੇ ਜੇ ਕੋਈ ਸਾਡੀ ਕੋਈ ਸਹਿਮਤੀ ਹੈ ਤੇ ਫਿਰ ਅਸੀਂ ਇਕੱਠੇ ਹੋ ਕੇ ਲੜ ਸਕਦੇ ਹਾਂ, ਤੇ ਨਹੀਂ ਤੇ ਮੇਰਾ ਖਿਆਲ ਹੈ ਕਿ ਸਾਨੂੰ ਤੇ ਅਸੀਂ ਆਪਣੇ ਤੌਰ ਤੇ ਕੋਸ਼ਿਸ਼ ਕਰਾਂਗੇ। ਅਜੇ ਸਾਡੇ ਕੋਲ ਸਾਲ ਪਿਆ ਵਾ, ਉਹਦੇ ਵਾਸਤੇ ਅਸੀਂ ਆਪਣੀ ਪਾਰਟੀ ਨੂੰ ਵੱਡੇ ਪੱਧਰ ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਫਿਰ ਵੀ ਕੋਈ ਸ- ਸਮੇਂ ਦੇ ਹਾਲਾਤ ਤੇ ਉਦੋਂ ਤੇ ਕੋਈ ਕੋਈ ਸਮੇਂ ਦੀ ਲੋੜ ਹੋਈ ਤੇ ਉਹ ਤੇ ਵਿਚਾਰ ਕੀਤਾ ਜਾ ਸਕਦਾ।
ਤੁਹਾਡੀ ਪਾਰਟੀ ਅ, ਮੁੱਖ ਮੰਤਰੀ ਦਾ ਕਿਹੜੇ ਕਿਹਨੂੰ ਚਿਹਰਾ ਐਲਾਨ ਕੇ ਚੋਣਾਂ ਚਾਹੇਗੀ ਜੇਕਰ ਆਏਗੀ ਤਾਂ ਚੋਣ ਮੈਦਾਨ 'ਚ?
ਨਹੀਂ, ਮੇਰਾ ਖਿਆਲ ਹੈ ਕਿ ਇਹ ਵੀ ਚੀਜ਼ਾਂ ਸਾਨੂੰ ਪਹਿਲਾਂ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਸਾਨੂੰ। ਅਹ, ਇਹ ਬਾਕੀ ਤੇ ਸਾਡੇ ਕੋਲ ਤੇ ਜਿਹੜੇ ਹੈਗੇ ਆ ਚਿਹਰਾ ਤੇ ਹੈ ਹੀ ਅੰਮ੍ਰਿਤਪਾਲ ਸਿੰਘ ਹੈ, ਲੋਕਾਂ ਨੇ ਉਹਨੂੰ ਸਵੀਕਾਰ ਵੀ ਕੀਤਾ, ਉਹਨੂੰ ਜੇਲ੍ਹ 'ਚ ਰਹਿੰਦਿਆਂ ਉਹਨੇ ਪੰਜਾਬ ਦੇ ਹੱਕਾਂ ਦੀ ਡਟ ਕੇ ਗੱਲ ਵੀ ਕੀਤੀ। ਤੇ ਬਾਕੀ ਠੀਕ ਹੈ ਕਿ ਇਹ ਤੇ ਪਾਰਟੀ ਨੇ ਫੈਸਲਾ ਕਰਨਾ ਕਿ ਫਿਰ ਉਸ ਟਾਈਮ ਤੇ ਅਗਰ ਉਹ ਉਹ ਰਹਿੰਦੇ, ਉਹਨਾਂ ਨੂੰ ਬਣਾਉਣਾ ਜਾਂ ਹੋਰ ਕਿਸੇ ਨੂੰ ਬਣਾਉਣਾ, ਉਹ ਤੇ ਅਸੀਂ ਬਾਅਦ 'ਚ ਵਿਚਾਰ ਕਰਾਂਗੇ।
ਜਿਹੜਾ ਹਰੀਨੌ ਦੇ ਵਿੱਚ ਕਤਲ ਮਾਮਲੇ ਦੇ ਸਬੰਧ ਦੇ ਵਿੱਚ ਅੰਮ੍ਰਿਤਪਾਲ ਤੇ ਭਾਈ ਅੰਮ੍ਰਿਤਪਾਲ ਤੇ ਮਾਮਲਾ ਦਰਜ ਹੋਇਆ ਸੀ, ਉਹਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ?
ਮੇਰਾ ਖਿਆਲ ਹੈ ਕਿ ਉਹ ਵੀ ਇੱਕ ਸਾਡੀਆਂ ਜਿਹੜੀਆਂ ਵਿਰੋਧੀ ਧਿਰਾਂ ਜਾਂ ਸਰਕਾਰ ਆ, ਉਹ ਉਹ ਜਿਹੜੇ ਉਹ ਇਹਨਾਂ ਲੋਕਾਂ ਨੂੰ ਅੰਮ੍ਰਿਤਪਾਲ ਤੋਂ ਇਸ ਕਰਕੇ ਡਰ ਰਿਹਾ ਕਿ ਲੋਕ ਅੰਮ੍ਰਿਤਪਾਲ ਦੀ ਗੱਲ ਸੁਣਦੇ ਆ। ਇਹਨਾਂ ਨੂੰ ਰਾਜਨੀਤਿਕ ਤੌਰ ਤੇ ਵੀ ਖਰਤਾ ਖਤਰਾ ਵਾ, ਧਾਰਮਿਕ ਤੌਰ ਤੇ ਵੀ ਕਈ ਕਈ ਲੋਕਾਂ ਨੂੰ ਇਸ ਚੀਜ਼ ਤੋਂ ਅਹ, ਹੈ ਵੀ ਉਹਨਾਂ ਦੇ ਆਉਣ ਨਾਲ ਉਹਨਾਂ ਦੀਆਂ ਕੁਰਸੀਆਂ ਨੂੰ ਖਤਰਾ। ਇਸ ਕਰਕੇ ਇਹੋ ਜਿਹੇ ਬਹਾਨੇ ਬਣਾਏ ਜਾ ਰਹੇ ਆ। ਇੱਕ ਬੰਦਾ ਜੇਲ੍ਹ 'ਚ ਬੈਠਾ ਤੇ ਉਹ ਉਹਨੂੰ ਇਸ ਤਰੀਕੇ ਨਾਲ ਇਹ, ਇਹ ਕਹਿ ਰਿਹਾ ਕਿ ਜੇਲ੍ਹ 'ਚੋਂ ਸਭ ਕੁਝ ਹੋ ਰਿਹਾ, ਤੇ ਮੇਰੇ ਖਿਆਲ ਫਿਰ ਸਰਕਾਰ ਜਾਂ ਹੋਰ ਚੀਜ਼ਾਂ ਫਿਰ ਉਹ ਕੀ ਉਹ ਕੀ ਕਰ ਰਹੀਆਂ?
ਪੁਲਿਸ ਨੇ ਕਦੀ ਤੁਹਾਡੇ ਨਾਲ ਇਸ ਮਾਮਲੇ ਨੂੰ ਲੈ ਕੇ ਸੰਪਰਕ ਕੀਤਾ ਜਾਂ ਕੋਈ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ।
ਫਰੀਦਕੋਟ ਪੁਲਿਸ ਨੇ ਇਸ ਮਾਮਲੇ 'ਚ ਪਰਿਵਾਰ ਨਾਲ ਕੋਈ ਗੱਲਬਾਤ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਕੀਤੀ ਜਾਂ ਨਹੀਂ?
ਨਹੀਂ, ਸਾਡੇ ਨਾਲ ਕੋਈ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਤੇ ਪਹਿਲਾਂ ਹੀ ਉਹ ਕੁਝ ਤਰ੍ਹਾਂ ਨੇ ਸਕੀਮ ਬਣਾ ਕੇ ਰੱਖੀ ਸੀ ਕਿ ਕਿ ਹਾਂ ਕਿ ਇਹ ਚੀਜ਼ ਕਿ ਆਪਾਂ ਉਧਰ ਨੂੰ ਹੀ ਲੈ ਕੇ ਜਾਣਾ ਸਾਰਾ ਮਾਮਲਾ।
ਹੁਣ ਉਮੀਦ ਹੈ ਭਾਈ ਅੰਮ੍ਰਿਤਪਾਲ ਕਦੋਂ ਤੱਕ ਜੇਲ੍ਹ ਤੋਂ ਬਾਹਰ ਆਉਣਗੇ?
ਉਮੀਦ ਤੇ ਸਰਕਾਰਾਂ ਦੀ ਧੱਕੇਸ਼ਾਹੀ ਹੈ ਜੀ। ਉੱਦਾਂ ਤੇ ਉਮੀਦ ਤੇ ਉਹਨਾਂ ਤੇ ਕੋਈ ਇਹੋ ਜਿਹਾ ਕੋਈ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਉਹਨਾਂ ਨੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਆ। ਇਹ ਜਿਹੜੀ ਐਨ ਐਸ ਏ ਵੀ ਹੈ ਇੱਕ ਸਾਲ ਵਾਸਤੇ ਆ, ਦੋ ਸਾਲ ਆ, ਤੀਜਾ ਸਾਲ ਵੀ ਅੱਧਾ ਖਤ ਅੱਧੇ ਤੋਂ ਜ਼ਿਆਦਾ ਖਤਮ ਹੋ ਗਿਆ। ਅਸੀਂ ਉਹਦੇ ਵਾਸਤੇ ਲੜਾਈ ਲੜ ਰਹੇ ਹਾਂ ਕਿ ਉਹਨਾਂ ਨੂੰ ਚਲੋ ਠੀਕ ਹੈ ਕਿ ਤੁਸੀਂ ਜੇ ਰਿਹਾ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਜੋ ਲੋਕਾਂ ਨੇ ਨੁਮਾਇੰਦਾ ਚੁਣਿਆ ਤੇ ਉਹਨਾਂ ਦੀ ਆਵਾਜ਼ ਪਾਰਲੀਮੈਂਟ ਤੇ ਉਹਨਾਂ ਨੂੰ ਬੋਲਣ ਵਾਸਤੇ ਮੌਕਾ ਦੇਣਾ ਚਾਹੀਦਾ। ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਵੀ ਇਹ ਚੀਜ਼ ਪਹੁੰਚ ਕਰ ਰਹੇ ਹਾਂ, ਪਰ ਸਰਕਾਰਾਂ ਦੀ ਧੱਕੇਸ਼ਾਹੀ ਲਾ ਲਓ ਵੀ ਉਹ ਇਸ ਪੱਧਰ ਤੇ ਆ ਕਿ ਉਹ ਕੋਈ ਵੀ ਗੱਲ ਸੁਣ ਕੇ ਰਾਜੀ ਨਹੀਂ, ਨਾ ਕੋਰਟ ਦੀ ਗੱਲ ਸੁਣ ਕੇ ਰਾਜੀ ਹੈ।